ਪੰਜਾਬ ਦੀ ਸਿਆਸਤ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਖਬਰ ਜੁੜੀ ਹੈ ਹਲਕਾ ਖਡੂਰ ਸਾਹਿਬ ਤੋਂ। ਹਲਕਾ ਖਡੂਰ ਸਾਹਿਬ ਦੇ ਹਾਲੇ ਦੋ ਅਹਿਮ ਪਾਰਟੀਆਂ ਦੇ ਜਿਹੜੀਆਂ ਮੁੱਖ ਪਾਰਟੀਆਂ ਮੁਕਾਬਲੇ ਦੇ ਵਿੱਚ ਨੇ, ਜਿਸ ਦੇ ਵਿੱਚੋਂ ਇੱਕ ਕਾਂਗਰਸ ਤੇ ਇੱਕ shiromani akali dal. ਉਹਨਾਂ ਦੇ ਵੱਲੋਂ ਹਾਲੇ ਉਮੀਦਵਾਰ ਨਹੀਂ ਐਲਾਨੇ ਗਏ, ਪਰ shiromani akali dal ਦੇ ਸੀਨੀਅਰ ਆਗੂ ਜਿਨ੍ਹਾਂ ਦਾ ਨਾਮ ਚਰਚਾ ਦੇ ਵਿੱਚ ਸੀ ਕਿ ਉਹਨਾਂ ਨੂੰ ਵੀ ਉੱਥੋਂ ਚੋਣ ਲੜਾਈ ਜਾ ਸਕਦੀ ਹੈ। ਹਾਲਾਂਕਿ ਉਹਨਾਂ ਨੇ ਆਪਣੇ ਬਾਰੇ ਤਾਂ ਕੋਈ ਹਾਲੇ ਟਿੱਪਣੀ ਨਹੀਂ ਕੀਤੀ ਕਿ ਉਹ ਚੋਣ ਉੱਥੋਂ ਲੜਨਗੇ ਕਿ ਨਹੀਂ ਲੜਨਗੇ, ਪਰ ਬਿਕਰਮ ਸਿੰਘ ਮਜੀਠੀਆ ਨੇ ਇੱਕ ਅਜਿਹਾ ਟਵੀਟ ਕੀਤਾ ਜਿਸ ਦੇ ਨਾਲ ਸਿਆਸੀ ਤੌਰ ਦੇ ਉੱਤੇ ਚਰਚਾ ਛਿੜ ਗਈ ਹੈ। ਉਹ ਟਵੀਟ ਕੀ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਖਾਸ ਕਰਕੇ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ aam aadmi party ਦੇ ਪਹਿਲਾਂ ਤੋਂ ਹੀ ਐਲਾਨੇ ਗਏ ਉਮੀਦਵਾਰ, ਹਾਲਾਂਕਿ ਨੋਮੀਨੇਸ਼ਨ ਹੋਣੀ ਬਾਕੀ ਹੈ ਸਾਰੀਆਂ ਪਾਰਟੀਆਂ ਦੇ ਉਮੀਦਵਾਰਾਂ ਦੀ, ਕਿਉਂਕਿ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਹੋਣ ਕਰਕੇ ਚੋਣ ਦੀ ਨੋਮੀਨੇਸ਼ਨ ਤਰੀਕ ਹੈ ਉਹ ਵੀ ਅੱਗੇ ਹੈ। ਤਾਂ ਉਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਨੇ ਜਿਹੜਾ ਟਵੀਟ ਕੀਤਾ ਉਹ ਹੈਰਾਨ ਕਰਨ ਵਾਲਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੇ ਅੰਗਰੇਜ਼ੀ ਦੇ ਵਿੱਚ ਕੀਤਾ ਟਵੀਟ ਹੈ ਜਿਹੜਾ, ਜਿਸ ਦਾ ਪੰਜਾਬੀ ਦੇ ਵਿੱਚ ਅਨੁਵਾਦ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਉਹਨਾਂ ਨੇ ਲਿਖਿਆ ਕਿ ਮੇਰੀ ਜਾਣਕਾਰੀ ਦੇ ਮੁਤਾਬਕ, ਉਹਨਾਂ ਦੇ ਕੋਈ ਸੂਤਰ ਹੋਣਗੇ aam aadmi party ਦੇ ਅੰਦਰ, ਉਹਨਾਂ ਨੇ ਕਿਹਾ ਕਿ ਸਾਬਕਾ A D G P law and order Gurinder Singh Dhillon, ਜਿਨ੍ਹਾਂ ਨੇ ਹਾਲੇ ਦੋ ਦਿਨ ਪਹਿਲਾਂ ਹੀ ਵੀ ਆਰ ਐਸ ਲਈ ਹੈ, ਜਿਹੜੀ ਕਿ ਵਲੰਟੀਅਰ ਤੌਰ ਦੇ ਉੱਤੇ ਰਿਟਾਇਰਮੈਂਟ ਹੁੰਦੀ ਹੈ, ਕੋਈ ਵੀ ਸਰਵਿਸ ਕਰਨ ਵਾਲਾ ਵਿਅਕਤੀ ਹੈ, ਆਈ ਏ ਐਸ ਹੋਵੇ ਚਾਹੇ ਆਈ ਪੀ ਐਸ ਹੋਵੇ, ਤਾਂ ਉਹ ਸੇਵਾ ਮੁਕਤੀ ਤੋਂ ਚਾਹੇ ਕੁਝ ਸਮਾਂ ਪਹਿਲਾਂ ਵੀ ਵੀ ਆਰ ਐਸ ਲੈ ਸਕਦਾ। ਇਸ ਤੋਂ ਪਹਿਲਾਂ ਵੀ ਕਈ ਅਫਸਰ ਲੈ ਚੁੱਕੇ ਨੇ, ਪਰ ਗੁਰਿੰਦਰ ਸਿੰਘ ਢਿੱਲੋਂ ਦੇ ਵੀ ਆਰ ਐਸ ਲੈਣ ਦੇ ਕਰਕੇ, ਕਿਉਂਕਿ ਉਹਨਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਮੈਂ ਇਸ ਤਰ੍ਹਾਂ ਮਹਿਸੂਸ ਕਰ ਰਿਹਾ ਜਿਵੇਂ ਪਿੰਜਰੇ ਚੋਂ ਬਾਹਰ ਆ ਗਿਆ ਹੋਵਾਂ, ਤਾਂ ਉਸ ਦੀ ਜਿਹੜੀ ਪੂਰੀ ਹਾਲੇ ਜਾਣਕਾਰੀ ਤਫਸੀਲ ਦੇ ਨਾਲ ਨਹੀਂ ਦੱਸੀ ਗਈ ਗੁਰਿੰਦਰ ਸਿੰਘ ਢਿੱਲੋਂ ਦੇ ਵੱਲੋਂ, ਪਰ ਬਿਕਰਮ ਸਿੰਘ ਮਜੀਠੀਆ ਦੇ ਟਵੀਟ ਨੇ ਨਵੀਂ ਚਰਚਾ ਛੇੜ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਹੁਣ aam aadmi party ਇਸੇ ਸਾਬਕਾ ਏਡੀਜੀਪੀ ਨੂੰ ਆਪਣੇ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਣਾ ਸਕਦੀ ਹੈ। ਹਲਕਾ ਖਡੂਰ ਸਾਹਿਬ ਤੋਂ ਹੁਣ ਸਾਰੇ ਤੁਸੀਂ ਸੋਚ ਰਹੇ ਹੋਵੋਗੇ ਕਿ ਪਹਿਲਾਂ ਹੀ aam aadmi party ਦੇ ਉਮੀਦਵਾਰ ਲਾਲਜੀਤ ਸਿੰਘ ਭੁੱਲਰ ਨੇ, ਤਾਂ ਫਿਰ ਨਵਾਂ ਇੱਕ ਉਮੀਦਵਾਰ ਦੇਣ ਦੀ ਲੋੜ ਕਿਉਂ ਪੈ ਗਈ? ਇਹ ਬਿਕਰਮ ਸਿੰਘ ਮਜੀਠੀਆ ਨੇ ਦਾਅਵਾ ਕੀਤਾ ਹੈ ਕਿ ਇਹ aam aadmi party ਦੇ ਉਮੀਦਵਾਰ ਬਦਲੇ ਜਾ ਸਕਦੇ ਨੇ। ਲਾਲਜੀਤ ਸਿੰਘ ਭੁੱਲਰ ਦੀ ਜਗ੍ਹਾ ਏਡੀਜੀਪੀ ਸਾਬਕਾ ਨੇ ਜਿਹੜੇ ਗੁਰਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੇ ਥੋੜੇ ਦੋ ਕੁ ਦਿਨ ਪਹਿਲਾਂ ਹੀ ਵੀ ਆਰ ਐਸ ਲਈ ਹੈ, ਉਹਨਾਂ ਨੂੰ ਉੱਥੋਂ ਉਮੀਦਵਾਰ ਬਣਾਇਆ ਜਾ ਸਕਦਾ ਹੈ। ਹਾਲਾਂਕਿ ਜਿਹੜਾ ਇਹ ਟਵੀਟ ਕੀਤਾ ਗਿਆ, ਇਸ ਦੇ ਬਾਰੇ ਅਸੀਂ aam aadmi party ਦੇ ਜਿਹੜੇ ਸਿਆਸੀ ਤੌਰ ਦੇ ਉੱਤੇ ਅੱਜ ਕੱਲ੍ਹ ਇਹਨਾਂ ਚੋਣਾਂ ਦੇ ਦੌਰਾਨ ਆਪਣੀਆਂ ਪਾਰਟੀ ਦੇ ਲਈ ਸਪਸ਼ਟੀਕਰਨ ਰੱਖਦੇ ਨੇ, ਪਾਰਟੀ ਦੇ ਬੁਲਾਰੇ ਵੀ ਨੇ, ਸੀਨੀਅਰ ਆਗੂ ਨੇ ਨੀਲ ਗਰਗ, ਬਠਿੰਡਾ ਨਾਲ ਸੰਬੰਧਿਤ ਨੇ ਬੇਸ਼ੱਕ, ਪਰ ਉਹਨਾਂ ਕੋਲ ਪੰਜਾਬ ਪੱਧਰ ਦੀ ਜ਼ਿੰਮੇਵਾਰੀ ਹੈ। ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਕਿ ਬਿਕਰਮ ਸਿੰਘ ਮਜੀਠੀਆ ਤਾਂ ਇਹ ਟਵੀਟ ਕਰ ਰਹੇ ਨੇ ਕਿ aam aadmi party ਦੇ ਅੰਦਰ ਚਰਚਾ ਚੱਲ ਰਹੀ ਹੈ ਕਿ ਕਿਉਂ ਨਾ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਹੀ ਬਦਲ ਦਈਏ, ਕਿਉਂਕਿ ਵੱਡੀ ਪੱਧਰ ਦੇ ਉੱਤੇ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ aam aadmi party ਨੂੰ। ਰਾਮਗੜੀਆ ਭਾਈਚਾਰੇ ਦੇ ਲਈ, ਸੁਨਿਆਰ ਭਾਈਚਾਰੇ ਦੇ ਲਈ ਜਿਸ ਤਰ੍ਹਾਂ ਦੀਆਂ ਵਿਵਾਦਤ ਬੇਤੁਕੀਆਂ ਟਿੱਪਣੀਆਂ ਕੀਤੀਆਂ ਗਈਆਂ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ, ਆਪਣੇ ਭਾਸ਼ਣ ਦੇ ਵਿੱਚ, ਤਕਰੀਰ ਦੇ ਵਿੱਚ, ਤਾਂ ਉਸ ਦੇ ਵਿੱਚ ਕਿਸੇ ਵੀ ਜਾਤ ਦਾ ਨਾਮ ਲੈ ਕੇ, ਕਿਸੇ ਵੀ ਧਰਮ ਵਿਸ਼ੇਸ਼ ਦਾ ਨਾਮ ਲੈ ਕੇ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਾਨੂੰਨ ਦੇ ਮੁਤਾਬਕ ਸ਼ੋਭਾ ਨਹੀਂ ਦਿੰਦੀਆਂ। ਖਾਸ ਕਰਕੇ ਜਿਹੜਾ ਪ੍ਰਤੀਨਿਧ ਐਕਟ ਉੱਨੀ ਸੌ ਇਕਵੰਜਾ ਹੈ, ਉਸ ਦੇ ਨਿਯਮ ਕਹਿੰਦੇ ਨੇ ਕਿ ਇਸ ਤਰ੍ਹਾਂ ਦੀਆਂ ਟਿੱਪਣੀਆਂ ਨਹੀਂ ਕੀਤੀਆਂ ਜਾ ਸਕਦੀਆਂ। ਚਰਚਾ ਚੱਲ ਰਹੀ ਹੈ। ਜਦੋਂ ਉਹਨਾਂ ਨੂੰ ਅਸੀਂ ਸਵਾਲ ਕੀਤਾ ਨੀਲ ਗਰਗ aam aadmi party ਦੇ ਬੁਲਾਰੇ ਨੂੰ ਕਿ ਇਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਨੇ ਟਵੀਟ ਕੀਤਾ ਹੈ, ਤਾਂ ਤੁਹਾਡਾ ਕੀ ਮੰਨਣਾ ਹੈ, ਇਸ ਦੇ ਉੱਤੇ ਕੀ ਕਹਿਣਾ ਹੈ, ਕਿ ਵਾਕਈ ਪਾਰਟੀ ਦੇ ਅੰਦਰ ਇਸ ਤਰ੍ਹਾਂ ਦੀ ਗੱਲਬਾਤ ਚੱਲ ਰਹੀ ਹੈ? ਤਾਂ ਉਹਨਾਂ ਦਾ ਜਵਾਬ ਸੀ ਸਾਡੇ ਸੰਪਰਕ ਕਰਨ ਤੋਂ ਬਾਅਦ ਜਦੋਂ ਸਵਾਲ ਕੀਤਾ ਗਿਆ ਕਿ ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ ਤੇ ਮੈਂ ਇਸ ਵਕਤ ਬਿਜ਼ੀ ਹਾਂ ਔਰ ਬਾਅਦ ਵਿੱਚ ਗੱਲ ਕਰਾਂਗੇ। ਔਰ ਇਸ ਤੋਂ ਬਾਅਦ ਅਗਲਾ ਸਵਾਲ ਹਾਲੇ ਕਰਨ ਹੀ ਲੱਗੇ ਸੀ ਕਿ ਇੰਨੀ ਗੱਲ ਹੀ ਦੱਸ ਦਿਓ ਕਿ ਕੀ ਇਸ ਤਰ੍ਹਾਂ ਦੀ ਚਰਚਾ aam aadmi party 'ਚ ਚੱਲ ਰਹੀ ਹੈ, ਕੀ ਵਿਚਾਰ ਵਟਾਂਦਰਾ ਕੀਤਾ ਜਾ ਰਿਹਾ ਕਿ ਕਿਉਂ ਨਾ ਖਡੂਰ ਸਾਹਿਬ ਹਲਕੇ ਤੋਂ ਉਮੀਦਵਾਰ ਬਦਲ ਦਈਏ। ਜਦੋਂ ਹਾਲੇ ਇਹ ਸਵਾਲ ਅਧੂਰਾ ਹੀ ਸੀ, ਕਰ ਰਹੇ ਸੀ ਉਹਨਾਂ ਨੂੰ, ਤੇ ਉਹਨਾਂ ਨੇ ਫੋਨ ਕਾਲ ਕੱਟ ਦਿੱਤੀ। ਤਾਂ ਹੋ ਸਕਦਾ ਉਹ ਸਿਆਸੀ ਤੌਰ ਦੇ ਉੱਤੇ ਕੋਈ ਗਤੀਵਿਧੀਆਂ ਚੱਲ ਰਹੀਆਂ ਨੇ, ਲਗਾਤਾਰ ਪ੍ਰਚਾਰ ਵੀ ਚੱਲ ਰਿਹਾ ਹੈ, ਬਿਜ਼ੀ ਹੋਣ, ਪਰ ਉਹਨਾਂ ਨੇ ਇਸ ਮਸਲੇ ਦੇ ਉੱਤੇ ਜਵਾਬ ਇਹ ਦਿੱਤਾ ਕਿ ਇਸ ਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਔਰ ਮੈਂ ਇਸ ਵਕਤ ਬਿਜ਼ੀ ਹਾਂ। ਇਹ ਗੱਲ ਕਹਿ ਕੇ ਉਹਨਾਂ ਨੇ ਫੋਨ ਕੱਟ ਦਿੱਤਾ। ਪਰ ਬਿਕਰਮ ਸਿੰਘ ਮਜੀਠੀਆ ਦਾ ਕੀਤਾ ਗਿਆ ਟਵੀਟ ਸਿਆਸੀ ਤੌਰ ਦੇ ਉੱਤੇ ਕਾਫੀ ਹੈ ਜਿਹੜਾ ਚਰਚਾ ਛੇੜ ਰਿਹਾ। ਇਸ ਦੇ ਬਾਰੇ ਹੁਣ ਦੇਖਣਾ ਹੋਵੇਗਾ ਕਿ ਵਾਕਈ aam aadmi party ਕੀ ਸਾਬਕਾ A D G P law and order ਦੀ ਜਿਨ੍ਹਾਂ ਕੋਲ ਜ਼ਿੰਮੇਵਾਰੀ ਸੀ ਗੁਰਿੰਦਰ ਸਿੰਘ ਢਿੱਲੋਂ, ਕੀ ਉਹਨਾਂ ਨੂੰ ਲਾਲਜੀਤ ਸਿੰਘ ਭੁੱਲਰ ਦੀ ਜਗ੍ਹਾ ਉਮੀਦਵਾਰ ਬਣਾਉਣ ਜਾ ਰਹੀ ਹੈ? ਇਸ ਦੇ ਬਾਰੇ ਬਿਕਰਮ ਸਿੰਘ ਮਜੀਠੀਆ ਨੇ ਤਾਂ ਅਖੀਰ ਦੇ ਵਿੱਚ ਆਪਣੀ ਜਿਹੜੀ ਟਿੱਪਣੀ ਕੀਤੀ ਹੈ ਉਸ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਇਹ ਚਾਹੀਦਾ ਹੈ ਕਿ ਮੰਤਰੀ laljit bhullar ਨੂੰ ਆਪਣੀ ਕੈਬਨਿਟ ਦੇ ਵਿੱਚੋਂ ਹੀ ਹਟਾ ਦੇਣ, ਉਹਨਾਂ ਨੂੰ ਰਿਮੂਵ ਕਰ ਦੇਣ, ਕਿਉਂਕਿ ਉਹਨਾਂ ਨੂੰ ਉੱਥੇ ਰਹਿਣ ਦਾ ਹੱਕ ਨਹੀਂ ਹੈ। ਜਿਹੜੇ ਕੁਝ ਭਾਈਚਾਰਿਆਂ ਦੇ ਖਿਲਾਫ ਬੋਲ ਰਹੇ ਨੇ, ਖਾਸ ਕਰਕੇ ਰਾਮਗੜੀਆ ਕਮਿਊਨਿਟੀ ਦੇ ਖਿਲਾਫ ਜਿਸ ਤਰ੍ਹਾਂ ਦੀ ਟਿੱਪਣੀਆਂ ਕੀਤੀਆਂ ਗਈਆਂ ਨੇ, ਇਸ ਤਰੀਕੇ ਦੇ ਨਾਲ ਸ਼ੋਭਾ ਨਹੀਂ ਦਿੰਦੀਆਂ। ਇਸ ਕਰਕੇ aam aadmi party ਦੇ ਉਮੀਦਵਾਰ ਨੂੰ ਇੱਕ ਪਾਸੇ ਬਦਲਣ ਦੀ ਚਰਚਾ ਛੇੜ ਦਿੱਤੀ ਹੈ। ਹਾਲਾਂਕਿ ਬਿਕਰਮਜੀਤ ਸਿੰਘ ਬਿਕਰਮ ਸਿੰਘ ਮਜੀਠੀਆ ਦੇ ਇਸ ਕੀਤੇ ਗਏ ਟਵੀਟ ਦੇ ਥੱਲੇ ਵੀ ਕਈਆਂ ਨੇ ਰੀਟਵੀਟ ਕੀਤਾ, ਜਿਸ ਦੇ ਵਿੱਚ ਇੱਕ ਟਿੱਪਣੀ ਇਹ ਵੀ ਹੈ ਕਿ ਤੁਸੀਂ shiromani akali dal ਦੇ ਉਮੀਦਵਾਰ ਹੁਣ ਤੱਕ ਕਿਉਂ ਨਹੀਂ ਐਲਾਨਿਆ, ਇਸ ਦਾ ਵੀ ਜਵਾਬ ਜ਼ਰੂਰ ਦਿਓ। ਇਹ ਗੱਲ ਵੀ ਆਖੀ ਗਈ ਹੈ। ਪਰ ਨਾਲ ਜਿੱਥੇ ਇੱਕ ਵੱਡੀ ਇਹ ਡਿਵੈਲਪਮੈਂਟ ਹੋਵੇਗੀ ਸਿਆਸੀ ਤੌਰ ਦੇ ਉੱਤੇ ਜੇਕਰ ਵਾਕਈ ਹਲਕਾ ਖਡੂਰ ਸਾਹਿਬ ਤੋਂ ਉਮੀਦਵਾਰ ਬਦਲਣ ਦੀ ਗੱਲ ਸੱਤਾ ਧਿਰ ਕਰ ਰਹੀ ਹੈ। ਇਸ ਤੋਂ ਪਹਿਲਾਂ ਇੱਕ ਉਹ ਉਮੀਦਵਾਰ ਸਨ ਜਿਹੜੇ ਜਲੰਧਰ ਤੋਂ ਐਲਾਨੇ ਗਏ ਸੀ, ਸੁਸ਼ੀਲ ਕੁਮਾਰ ਰਿੰਕੂ, ਜਿਹੜੇ ਇਕਲੌਤੇ ਲੋਕ ਸਭਾ ਮੈਂਬਰ ਸੀ aam aadmi party ਦੇ। ਜ਼ਿਮਨੀ ਚੋਣ ਜਿਹੜੀ ਹੋਈ ਸੀ ਵੀਹ ਸੌ ਤੇਈ ਦੇ ਵਿੱਚ, ਉਸ ਦੇ ਵਿੱਚ ਜਿਹੜੀ ਗੱਲ ਸਾਹਮਣੇ ਨਿਕਲ ਕੇ ਆਈ ਸੀ, ਇਹ ਆਈ ਸੀ ਕਿ ਉਹਨਾਂ ਦਾ ਜਿਹੜਾ ਇਕਲੌਤਾ ਲੋਕ ਸਭਾ ਮੈਂਬਰ ਹੈ ਉਹ ਹੁਣ ਅਜਿਹੇ ਪਾਸਵਰਡ ਮੁੱਖ ਮੰਤਰੀ ਸਾਹਿਬ ਤੋਂ ਲੈ ਕੇ ਜਾਵੇਗਾ ਕਿ ਉੱਥੇ ਬਾਕੀਆਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ। ਪਰ ਉਹ ਆਪਣੀ ਟਿਕਟ ਹੀ ਛੱਡ ਕੇ ਚਲੇ ਗਏ, ਭਾਜਪਾ ਦਾ ਪੱਲਾ ਫੜ ਲਿਆ ਤੇ ਹੁਣ ਉਹ aam aadmi party ਦੇ ਨਹੀਂ ਬਲਕਿ ਭਾਜਪਾ ਦੇ ਉਮੀਦਵਾਰ ਜਲੰਧਰ ਤੋਂ ਨੇ। ਤਾਂ ਇਹ ਦੂਜਾ ਉਮੀਦਵਾਰ ਹੋਵੇਗਾ ਜੇਕਰ ਵਾਕਈ ਇਸ ਤਰ੍ਹਾਂ ਆਮ ਆਦਮੀ ਪਾਰਟੀ ਨੇ ਫੈਸਲਾ ਲੈ ਲਿਆ। ਇੱਕ ਤਾਂ ਆਪਣੀ ਮਰਜ਼ੀ ਦੇ ਨਾਲ ਹੀ ਪਾਰਟੀ ਛੱਡ ਕੇ ਚਲੇ ਗਏ, ਉਮੀਦਵਾਰੀ ਵੀ ਛੱਡ ਕੇ ਚਲੇ ਗਏ, ਔਰ ਦੂਸਰਾ ਲਾਲਜੀਤ ਸਿੰਘ ਭੁੱਲਰ ਦੇ ਬਾਰੇ ਜੇਕਰ ਇਸ ਤਰ੍ਹਾਂ ਫੈਸਲਾ ਲਿਆ ਜਾਂਦਾ ਹੈ, ਜੇਕਰ ਵਾਕਈ ਬਦਲ ਦਿੱਤਾ ਗਿਆ ਉਮੀਦਵਾਰ, ਤਾਂ ਫਿਰ ਇਹ ਦੂਸਰੇ ਅਜਿਹੇ ਉਮੀਦਵਾਰ ਹੋਣਗੇ ਜਿਹੜੇ ਆਮ ਆਦਮੀ ਪਾਰਟੀ ਦੇ ਬਦਲੇ ਜਾਣਗੇ, ਕਿਉਂਕਿ ਹੁਣ ਉੱਥੋਂ ਪਵਨ ਕੁਮਾਰ ਟੀਨੂ ਜਲੰਧਰ ਤੋਂ ਉਮੀਦਵਾਰ ਬਣਾ ਦਿੱਤੇ ਗਏ ਨੇ, ਜਿਹੜੇ ਕਿ shiromani akali dal ਨੂੰ ਛੱਡ ਕੇ ਆਉਂਦੇ ਨੇ ਤੇ ਅਗਲੇ ਦਿਨ ਉਹਨਾਂ ਦੀ ਉਮੀਦਵਾਰੀ ਹੈ ਜਿਹੜੀ ਐਲਾਨ ਦਿੱਤੀ ਜਾਂਦੀ ਹੈ। ਤਾਂ ਹੁਣ ਲਾਲਜੀਤ ਸਿੰਘ ਭੁੱਲਰ ਨੂੰ ਜੇਕਰ ਇਸ ਤਰ੍ਹਾਂ ਉਮੀਦਵਾਰੀ ਤੋਂ ਹਟਾਇਆ ਜਾਂਦਾ, ਬਦਲਿਆ ਜਾਂਦਾ ਹੈ, ਤਾਂ ਫਿਰ ਇਹ ਵੀ ਜਿਹੜੇ ਏਡੀਜੀਪੀ ਨੇ, ਹਾਲਾਂਕਿ ਉਹ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਹਾਲੇ ਤੱਕ ਜੁਆਇਨ ਨਹੀਂ ਕੀਤਾ, ਪਰ ਜੇਕਰ ਇਹ ਚਰਚਾ ਸੱਚੀ ਹੈ, ਠੀਕ ਹੈ, ਤਾਂ ਫਿਰ ਇਸ ਦਾ ਮਤਲਬ ਸਾਫ਼ ਹੈ ਕਿ ਵੱਡੇ ਪੱਧਰ ਦੇ ਉੱਤੇ ਤਬਦੀਲੀ ਜਿਹੜੀ ਦੇਖਣ ਨੂੰ ਮਿਲੇਗੀ। ਇਸ ਦੇ ਨਾਲ aam aadmi party ਹੈ ਜਿਹੜੀ ਉਹ ਕੀ ਸੋਚਦੀ ਹੈ, ਕੀ ਵਿਚਾਰ ਕਰਦੀ ਹੈ, ਅਸੀਂ ਜਾਣਨ ਦੀ ਕੋਸ਼ਿਸ਼ ਕੀਤੀ ਸੀ, ਪਰ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਦਾ ਇਹ ਕਹਿਣਾ ਸੀ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਸ ਤੋਂ ਇਲਾਵਾ ਜਿਹੜੇ ਉਮੀਦਵਾਰ ਨੇ, ਮੁੱਖ ਬੁਲਾਰੇ ਨੇ ਆਮ ਆਦਮੀ ਪਾਰਟੀ ਦੇ ਮਲਵਿੰਦਰ ਸਿੰਘ ਕੰਗ, ਅਸੀਂ ਉਹਨਾਂ ਦੇ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਸ਼ਾਇਦ ਉਹਨਾਂ ਤੋਂ ਹੀ ਜਾਣ ਲਈਏ, ਕਿਉਂਕਿ ਮੁੱਖ ਬੁਲਾਰੇ ਦੇ ਵਜੋਂ ਵੀ ਉਹ ਹੁਣ ਤੱਕ ਕੰਮ ਕਰਦੇ ਰਹੇ ਨੇ। ਬੇਸ਼ੱਕ ਅਨੰਦਪੁਰ ਸਾਹਿਬ ਦੀ ਸੀਟ ਤੋਂ ਉਹਨਾਂ ਨੂੰ ਵੀ ਉਮੀਦਵਾਰ ਐਲਾਨਿਆ ਗਿਆ, ਪਰ ਉਹਨਾਂ ਨੇ ਵੀ ਫੋਨ ਨਹੀਂ ਚੁੱਕਿਆ। ਤਾਂ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕਿ ਵਾਕਿਆ ਹੀ ਬਿਕਰਮ ਸਿੰਘ ਮਜੀਠੀਆ ਨੇ ਜਿਸ ਤਰ੍ਹਾਂ ਟਵੀਟ ਕੀਤਾ ਕਿ ਉਹਨਾਂ ਦੀ ਸੂਚਨਾ ਦੇ ਮੁਤਾਬਕ ਇਸ ਤਰ੍ਹਾਂ ਦੀ ਜਾਣਕਾਰੀ ਚੱਲ ਰਹੀ ਹੈ ਚਰਚਾ ਕਿ ਉੱਥੇ ਉਮੀਦਵਾਰ ਬਦਲੇ ਜਾ ਸਕਦੇ ਨੇ, ਕਿਉਂਕਿ ਕਾਫੀ ਵੱਡੇ ਪੱਧਰ ਦੇ ਉੱਤੇ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ। ਪਰ ਜਿੱਥੋਂ ਤੱਕ ਰਹੀ ਗੱਲ ਇਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਦੀ ਟਿੱਪਣੀ ਦੀ, ਵੱਖ-ਵੱਖ ਜਿਹੜੇ ਅਦਾਰਿਆਂ ਨੂੰ ਦਿੱਤੇ ਗਏ ਇੰਟਰਵਿਊ ਨੇ, ਉਸ ਦੇ ਵਿੱਚ ਵੀ ਜਦੋਂ ਉਹਨਾਂ ਨੂੰ ਸਵਾਲ ਇੱਕ ਕੀਤਾ ਗਿਆ ਸੀ ਤੇ ਉਸ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੇ ਜਵਾਬ ਦਿੱਤਾ ਸੀ, ਜਿਹੜਾ ਕਿ ਇੰਟਰਵਿਊ ਛਪਿਆ ਅਖਬਾਰ ਦੇ ਵਿੱਚ, ਜਦੋਂ ਪੁੱਛਿਆ ਗਿਆ ਕਿ ਕਈ ਤੁਹਾਡੇ ਹੀ ਵਿਧਾਇਕਾਂ ਦੇ ਵੱਲੋਂ ਕਈ ਤਰ੍ਹਾਂ ਦੇ ਸਵਾਲ ਚੁੱਕੇ ਜਾ ਰਹੇ ਨੇ, ਤੇ ਉਹਨਾਂ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਹੀ ਇਹ ਟਿੱਪਣੀ ਕੀਤੀ ਸੀ ਕਿ ਇੱਕ ਅੱਧੀ ਥਾਂ ਦੇ ਉੱਤੇ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ, ਮੰਤਰੀ laljit bhullar ਜਿਹੜੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਖਡੂਰ ਸਾਹਿਬ ਤੋਂ, ਜੇਕਰ ਉਹਨਾਂ ਨੇ ਟਿੱਪਣੀ ਕੀਤੀ ਸੀ ਤੇ ਉਸ ਦੀ ਉਹਨਾਂ ਨੇ ਮਾਫੀ ਮੰਗ ਲਈ ਹੈ, ਇਸ ਤੋਂ ਇਲਾਵਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਹੈ। ਤਾਂ ਇਸ ਦੇ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਪਹਿਲਾਂ ਹੀ ਆਪਣਾ ਸਪਸ਼ਟੀਕਰਨ ਇਸ ਤਰ੍ਹਾਂ ਦਾ ਦੇ ਚੁੱਕੇ ਨੇ ਮੀਡੀਆ ਦੇ ਵਿੱਚ। ਪਰ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਵਾਕਿਆ ਹੀ ਬਿਕਰਮ ਸਿੰਘ ਮਜੀਠੀਆ ਨੇ ਜਿਸ ਤਰ੍ਹਾਂ ਦਾ ਟਵੀਟ ਕੀਤਾ, ਇਸ ਤਰ੍ਹਾਂ ਦੀ ਡਿਵੈਲਪਮੈਂਟ ਸਿਆਸਤ ਦੇ ਅੰਦਰ ਦੇਖਣ ਨੂੰ ਮਿਲ ਸਕਦੀ ਹੈ ਜਾਂ ਨਹੀਂ। ਇਸ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਤੁਸੀਂ ਵੀ ਆਪਣੇ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।